ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ 17ਵਾਂ ਭਾਗ ਪੜ੍ਹਾਂਗੇ। ਸਾਖੀ ਸੁੱਖਾ ਸਿੰਘ ਕੀ, ਸੁਣੀਏ ਮਨ ਚਿਤ ਲਾਏ। ਮਾੜੀ ਕੰਬੋਕੀ ਪਿੰਡ ਤਰਖਾਣ ਦੇ ਘਰ ਇੱਕ ਬਾਲ ਪੈਦਾ ਹੋਇਆ, ਜਿਸ ਦਾ ਨਾਂ ਸੁੱਖਾ ਸਿੰਘ ਰੱਖਿਆ ਗਿਆ। ਸਾਖੀ ਅੱਗੇ ਇਉਂ ਤੁਰੀ। ਓਹਨੀਂ ਦਿਨੀਂ ਪਿੰਡਾਂ ਵਿੱਚ ਭਾਵੇਂ ਚੋਰੀ-ਚੋਰੀ ਹੀ ਸਹੀ, ਪਰ ਸਿੰਘਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸਨ। ਫਲਾਣੀ ਥਾਂ ਮੁੱਠੀ ਭਰ ਸਿੰਘਾਂ ਨੇ ਸੈਂਕੜੇ ਪਠਾਣ ਮਾਰ ਦਿੱਤੇ, ਜਾਂ ਕਿਤੇ ਹੋਰ ਇਕੱਲੇ ਸਿੰਘ ਨੇ ਮੁਗਲਾਂ ਦੇ ਘੋੜੇ ਲੁੱਟ ਲਿਆਂਦੇ। ਇਹ ਗੱਲਾਂ ਲੋਕਾਂ ਦੀ ਆਮ ਗੱਲਬਾਤ ਦਾ ਖਾਸ ਹਿੱਸਾ ਸਨ। ਸਿੰਘਾਂ ਦੀ ਸੂਰਬੀਰਤਾ ਬਾਰੇ ਸੁਣ ਕੇ ਸੁੱਖਾ ਸਿੰਘ ਦੇ ਮਨ ਵਿੱਚ ਖਾਲਸੇ ਪੰਥ ਵਿੱਚ ਸ਼ਾਮਲ ਹੋਣ ਦਾ ਚਾਅ ਪੈਦਾ ਹੋ ਗਿਆ ਤੇ ਉਸ ਨੇ ਅੰਮ੍ਰਿਤਸਰ ਸਾਹਿਬ ਜਾ ਕੇ ਖੰਡੇ ਬਾਟੇ ਦੀ ਪੌਲ ਲੈ ਲਈ। ਬਾਟਾ ਤਿਆਰ ਕਰਨ ਵਾਲੇ ਪੰਜਾਂ ਸਿੰਘਾਂ ਵਿੱਚ ਭਾਈ ਮਨੀ ਸਿੰਘ ਵੀ ਸ਼ਾਮਲ ਸਨ। 12 ਸਾਲਾਂ ਦੇ ਸੁੱਖਾ ਸਿੰਘ ਦਾ ਮਾਪਿਆਂ ਵਿਆਹ ਕਰਵਾ ਦਿੱਤਾ, ਭਾਵੇਂ ਮੁਕਲਾਵਾ ਹਜੇ ਨਹੀਂ ਲਿਆਂਦਾ ਸੀ। ਜਿੱਥੇ ਵੀ ਕਿਤੇ ਸਿੰਘਾਂ ਦੇ ਦੀਵਾਨ ਦੀ ਦੱਸ ਪੈਂਦੀ, ਸੁੱਖਾ ਸਿੰਘ ਜ਼ਰੂਰ ਪਹੁੰਚਦਾ। ਓਹਨੀਂ ਦਿਨੀਂ ਆਸਾ ਦੀ ਵਾਰ ਦੀ ਚੌਂਕੀ ਸਿੰਘ ਵੱਖ-ਵੱਖ ਥਾਈਂ ਲਾਉਂਦੇ ਸਨ। ਸੁੱਖਾ ਸਿੰਘ ਆਸਾ ਕੀ ਵਾਰ ਦਾ ਕੀਰਤਨ ਸੁਣਨ ਜਾਣ ਲੱਗਾ। ਸਿੰਘਾਂ ਵਿੱਚ ਪਛਾਣ ਵਧਣ ਲੱਗੀ ਤੇ ਸਿੰਘ ਘਰ ਵੀ ਆਉਣ ਜਾਣ ਲੱਗੇ। ਘਰ ਆਏ ਸਿੰਘਾਂ ਦੀ ਜੀ ਜਾਨ ਨਾਲ ਸੇਵਾ ਕਰਦਾ, ਲੰਗਰ ਪਾਣੀ ਚਾਅ ਨਾਲ ਛਕਾਉਂਦਾ। ਜੇ ਸਿੱਖਾਂ ਦੇ ਹਮਾਇਤੀਆਂ ਦੀ ਗਿਣਤੀ ਪਿੰਡਾਂ ਵਿੱਚ ਸੀ, ਤਾਂ ਮੁਗਲਾਂ ਦੇ ਚੁਗਲ ਵੀ ਘੱਟ ਨਹੀਂ ਸਨ। ਕਿਸੇ ਨੇ ਦਰੋਗੇ ਨੂੰ ਜਾ ਲੂਤੀ ਲਾਈ ਤੇ ਸਿਪਾਹੀ ਸੁੱਖਾ ਸਿੰਘ ਨੂੰ ਫੜਨ ਲਈ ਆ ਗਏ। ਕੁਦਰਤਨ ਉਸ ਦਿਨ ਸੁੱਖਾ ਸਿੰਘ ਘਰ ਨਹੀਂ ਸੀ, ਪਰ ਮਾਪਿਆਂ ਨੂੰ ਚੇਤਾਵਨੀ ਜ਼ਰੂਰ ਮਿਲ ਗਈ ਕਿ ਆਪਣੇ ਪੁੱਤਰ ਨੂੰ ਨੱਥ ਪਾਉਣ। ਸੁੱਖਾ ਸਿੰਘ ਹੁਣ ਘਰ ਛੱਡ ਕੇ ਸਿੰਘਾਂ ਦੇ ਜਥੇ ਵਿੱਚ ਰਹਿਣ ਲੱਗ ਪਿਆ। ਮਾਤਾ-ਪਿਤਾ ਲਈ ਸਗੋਂ ਹੋਰ ਪਰੇਸ਼ਾਨੀ ਦਾ ਸਬੱਬ ਬਣ ਗਿਆ ਕਿ ਪੁੱਤਰ ਘਰ ਹੀ ਤਿਆਗ ਗਿਆ। ਉਹਨਾਂ ਸੁੱਖਾ ਸਿੰਘ ਨੂੰ ਲੱਭ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ। "ਤੂੰ ਵਾਪਸ ਘਰ ਪਰਤ ਆ ਪੁੱਤਰਾ, ਆਪਾਂ ਕੰਮੀ ਕਮੀਨ ਲੋਕ ਆਂ, ਸਾਡਾ ਸਿੰਘਾਂ ਨਾਲ ਕੀ ਕੰਮ? ਅਸੀਂ ਖਾਲਸਾ ਬਣ ਕੇ ਕੀ ਲੈਣਾ?" ਮਾਪੇ ਬੋਲੇ। "ਮਹਾਰਾਜ ਕਹਿ ਗਏ ਹਨ ਕਿ ਪਾਤਸ਼ਾਹੀ ਖਾਲਸੇ ਨੂੰ ਦੇਣੀ ਹੈ, ਸੋ ਖਾਲਸੇ ਦਾ ਦਾਅਵਾ ਹੈ ਰਾਜ ਭਾਗ ਤੇ।" ਸੁੱਖਾ ਸਿੰਘ ਨੇ ਜਵਾਬ ਦਿੱਤਾ। "ਅਸੀਂ ਗਰੀਬਾਂ ਨੇ ਕੀ ਪਾਤਸ਼ਾਹੀਆਂ ਲੈਣੀਆਂ ਨੇ ਸੁੱਖਿਆ? ਅਸੀਂ ਰੋਜ਼ ਕਮਾ ਕੇ ਖਾਣ ਵਾਲੇ ਲੋਕ ਆਂ। ਗਰੀਬਾਂ ਨੂੰ ਦੋ ਡੰਗ ਰੋਟੀ ਬਥੇਰੀ, ਪਾਤਸ਼ਾਹੀਆਂ ਸਾਂਭਣ ਪਾਤਸ਼ਾਹੀਆਂ ਵਾਲੇ।" ਪਿਤਾ ਬੋਲਿਆ। "ਮੁਗਲਾਂ ਦੀ ਸਲਤਨਤ ਚਾਰ ਦਿਨਾਂ ਦੀ ਪ੍ਰਾਹੁਣੀ ਹੈ। ਖਾਲਸੇ ਨੇ ਤਖ਼ਤਾ ਪਲਟ ਦੇਣਾ ਹੈ ਤੇ ਆਪ ਰਾਜ ਕਰਨਾ ਹੈ।" ਸੁੱਖਾ ਸਿੰਘ ਕਿਤੇ ਹੋਰ ਖਲੋਤਾ ਸੀ। "ਰਾਜ ਭਾਗ ਜੇ ਲੈ ਵੀ ਲਿਆ ਤਾਂ ਕਰਨਾ ਤਾਂ ਜੱਟਾਂ ਨੇ ਆ ਪੁੱਤਰਾ, ਉਹਨਾਂ ਦਾ ਹੀ ਹੱਕ ਹੈ।
ਤਰਖਾਣਾਂ ਨੂੰ ਕੌਣ ਬਾਦਸ਼ਾਹ ਬਣਨ ਦਿੰਦਾ ਹੈ? ਆਪਾਂ ਨੂੰ ਨਿੱਤ ਦੀ ਮਜ਼ਦੂਰੀ ਮਿਲਦੀ ਰਹੇ, ਉਹ ਬਹੁਤ ਹੈ। ਅਸੀਂ ਉਸੇ ਵਿੱਚ ਹੀ ਪਾਤਸ਼ਾਹ ਹਾਂ। ਇਸੇ ਤਰ੍ਹਾਂ ਮਾਪੇ ਕਿੰਨਾ ਚਿਰ ਸੁੱਖਾ ਸਿੰਘ ਨੂੰ ਸਮਝਾਉਂਦੇ ਰਹੇ। ਹੋਰ ਕੋਈ ਚਾਰਾ ਨਾ ਚੱਲਦਾ ਦੇਖ ਕੇ ਉਹਨਾਂ ਨੇ ਜਥੇਦਾਰ ਨੂੰ ਕਿਹਾ ਕਿ ਇਸ ਦਾ ਵਿਆਹ ਹੋ ਚੁੱਕਾ ਹੈ, ਮੁਕਲਾਵੇ ਵਾਲੀ ਇਹਨੂੰ ਪੇਕੇ ਬੈਠੀ ਉਡੀਕ ਰਹੀ ਹੈ। ਬਸ ਇੱਕ ਵਾਰ ਮੁਕਲਾਵਾ ਲੈ ਆਵੇ, ਫਿਰ ਭਾਵੇਂ ਪਰਤ ਕੇ ਇੱਥੇ ਹੀ ਆ ਜਾਵੇ। ਜਥੇਦਾਰ ਦੇ ਹੁਕਮ ਦੇ ਬੱਧੇ ਸੁੱਖਾ ਸਿੰਘ ਨੂੰ ਆਪਣਾ ਘਰ ਲੈ ਆਂਦਾ। ਰਾਤ ਨੂੰ ਮਾਪਿਆਂ ਨੇ ਸੁੱਖੇ ਵਿੱਚ ਕੋਈ ਨਸ਼ਾ ਮਿਲਾ ਕੇ ਪਿਆ ਦਿੱਤਾ ਤੇ ਸੁੱਖਾ ਸਿੰਘ ਦੀ ਸੁੱਧ-ਬੁੱਧ ਜਾਂਦੀ ਰਹੀ। ਜਦ ਉਹ ਨਸ਼ੇ ਵਿੱਚ ਬੇਹੋਸ਼ ਹੋ ਗਿਆ ਤਾਂ ਨਾਈ ਸੱਦ ਕੇ ਉਸ ਦੇ ਕੇਸ ਕਤਲ ਕਰਵਾ ਦਿੱਤੇ। ਕਿੱਥੇ ਤਾਂ ਸਵੇਰ ਨੂੰ ਸੁੱਖਾ ਸਿੰਘ ਨੂੰ ਸੁਰਤ ਆਉਣੀ ਸੀ, ਪਰ ਭਾਣਾ ਵਾਪਰਿਆ ਦੇਖ ਕੇ ਉਸ ਦੀ ਸੁਰਤ ਤਾਂ ਸਗੋਂ ਹੋਰ ਜਾਂਦੀ ਰਹੀ। ਉਸ ਦੀਆਂ ਅੱਖਾਂ ਵਿੱਚ ਮਾਪਿਆਂ ਲਈ ਕ੍ਰੋਧ ਦਿਸ ਰਿਹਾ ਸੀ। ਸੁੱਖਾ ਸਿੰਘ ਨੂੰ ਕੁਝ ਵੀ ਨਹੀਂ ਸੁੱਝਿਆ ਤੇ ਉਸਨੇ ਘਰੋਂ ਭੱਜ ਕੇ ਪਿੰਡ ਦੇ ਖੂਹ ਵਿੱਚ ਛਾਲ ਮਾਰ ਦਿੱਤੀ। ਕੋਲ ਖਲੋਤੇ ਲੋਕਾਂ ਨੇ ਬਚਾਉਣ ਲਈ ਰੱਸਾ ਖੂਹ ਵਿੱਚ ਲਮਕਾਇਆ, ਪਰ ਸਿੰਘ ਨੇ ਬਚਣ ਲਈ ਤਾਂ ਛਾਲ ਮਾਰੀ ਹੀ ਨਹੀਂ ਸੀ, ਸੋ ਉਸਨੇ ਰੱਸਾ ਨਾ ਫੜਿਆ। ਉਹ ਤਾਂ ਸਗੋਂ ਪੁੱਠਾ ਸਿੱਧਾ ਹੋ ਕੇ ਡੁੱਬਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੁੱਖਾ ਸਿੰਘ ਦੇ ਭਰਾ ਨੇ ਉਸ ਨੂੰ ਬਚਾਉਣ ਲਈ ਛਾਲ ਮਾਰੀ, ਪਰ ਸੁੱਖਾ ਸਿੰਘ ਬਾਹਰ ਆਉਣ ਲਈ ਤਿਆਰ ਨਹੀਂ ਸੀ। ਇੰਨੇ ਨੂੰ ਇੱਕ ਸਿੰਘ ਖੂਹ ਕੋਲ ਆਇਆ ਤੇ ਰੌਲੇ ਦਾ ਕਾਰਨ ਪੁੱਛਿਆ। ਲੋਕਾਂ ਨੇ ਹਕੀਕਤ ਖੋਲ੍ਹ ਕੇ ਦੱਸੀ। ਪਤਿਤ ਹੋ ਕੇ ਮਰਨ ਨਾਲੋਂ ਚੰਗਾ ਹੈ ਗੁਰਸਿੱਖੀ ਕਮਾ ਕੇ ਦੇਹ ਦਾ ਤਿਆਗ ਕਰ। ਇਸ ਤਰ੍ਹਾਂ ਖੂਹ ਵਿੱਚ ਡੁੱਬ ਕੇ ਮਰਨਾ ਤੇਰੇ ਜਿਹੇ ਚੋਬਰ ਨੂੰ ਨਹੀਂ ਸੋਭਦਾ। ਮਰਨਾ ਹੈ ਤਾਂ ਕਿਸੇ ਤੁਰਕ ਦੇ ਸਿਰ ਚੜ੍ਹ ਕੇ ਮਰ, ਹਕੂਮਤ ਨਾਲ ਟੱਕਰ ਲੈ ਕੇ ਸ਼ਹਾਦਤ ਪ੍ਰਾਪਤ ਕਰ। ਲੋਕਾਂ ਤੇ ਜ਼ੁਲਮ ਕਰਨ ਵਾਲੇ ਕਿਸੇ ਦੁਸ਼ਟ ਦਾ ਸੋਧਾ ਲਾ, ਲੋੜਵੰਦਾਂ ਦੀ ਸੇਵਾ ਕਰਕੇ ਸਿੱਖੀ ਕਮਾ। ਸਿੰਘ ਇਹ ਬਚਨ ਬੋਲਦਾ ਹੋਇਆ ਅੱਗੇ ਲੰਘ ਗਿਆ ਤੇ ਸੁੱਖਾ ਸਿੰਘ ਨੂੰ ਰਾਹ ਦਿਖਾ ਗਿਆ। ਉਹ ਸੋਚਣ ਲੱਗਾ ਕਿ ਉਸਨੇ ਤਾਂ ਮਰਨਾ ਮਿੱਥ ਕੇ ਹੀ ਖੂਹ ਵਿੱਚ ਛਾਲ ਮਾਰੀ ਸੀ, ਪਰ ਜੇ ਮੌਤ ਨਹੀਂ ਆਈ ਤਾਂ ਜ਼ਰੂਰ ਕੋਈ ਕਾਰਨ ਹੋਵੇਗਾ। ਕੀ ਪਤਾ ਮਹਾਰਾਜ ਮੇਰੇ ਤੋਂ ਕੋਈ ਵੱਡੀ ਸੇਵਾ ਲੈ ਲੈਣ। ਕਿਉਂ ਮੈਂ ਇੱਥੇ ਆਪਣੀ ਜਾਨ ਵਿਅਰਥ ਗਵਾਵਾਂ? ਕਿਉਂ ਨਾ ਸ਼ਹਾਦਤ ਕਮਾਉਣ ਦਾ ਉੱਦਮ ਕਰਾਂ? ਐਸੇ ਖਿਆਲਾਂ ਨੇ ਸੁੱਖਾ ਸਿੰਘ ਨੂੰ ਖੂਹ ਵਿੱਚੋਂ ਬਾਹਰ ਕੱਢ ਲਿਆਂਦਾ। ਪਿੰਡ ਦੇ ਪੰਚ ਦੀ ਨਸਲੀ ਘੋੜੀ ਲੈ ਕੇ ਉਹ ਜੰਗਲ ਵਿੱਚ ਡੇਰੇ ਲਾਈ ਬੈਠੇ ਬਾਬਾ ਸ਼ਾਮ ਸਿੰਘ ਦੇ ਜਥੇ ਵਿੱਚ ਸ਼ਾਮਲ ਹੋ ਗਿਆ। ਬਾਬਾ ਸ਼ਾਮ ਸਿੰਘ ਤੋਂ ਹੀ ਉਹਨਾਂ ਖੰਡੇ ਦੀ ਪੌਲ ਮੁੜ ਲੈ ਲਈ। ਛੋਟੇ ਭੁਜੰਗੀ ਦੀ ਦ੍ਰਿੜਤਾ ਦੇਖ ਕੇ ਬਾਬਾ ਸ਼ਾਮ ਸਿੰਘ ਦਾ ਉਸ ਨਾਲ ਬਹੁਤ ਪਿਆਰ ਪੈ ਗਿਆ। ਸੁੱਖਾ ਸਿੰਘ ਦੇ ਮਨ ਵਿੱਚ ਫੁਰਨਾ ਆਇਆ ਕਿ ਪਿੰਡ ਦੇ ਪੰਚ ਦੀ ਜਿਹੜੀ ਘੋੜੀ ਪਾਣੀ ਪਿਆਉਣ ਦੇ ਬਹਾਨੇ ਭਜਾ ਲਿਆਂਦੀ ਹੈ, ਉਸ ਦੀ ਕੀਮਤ ਜ਼ਰੂਰ ਪਿੰਡ ਭੇਜਣੀ ਚਾਹੀਦੀ ਆ। ਉਸਨੇ ਸਿਰ ਤੇ ਜਟਕਾ ਜਿਹਾ ਮੰਡਾਸਾ ਮਾਰਿਆ ਤੇ ਲਾਹੌਰ ਨੂੰ ਚੱਲ ਪਿਆ। ਛੋਟੇ ਖਿੱਲਰੇ ਕੇਸ ਮੰਡਾਸੇ ਵਿੱਚੋਂ ਬਾਹਰ ਦਿਸ ਰਹੇ ਸਨ। ਇਸ ਤਰ੍ਹਾਂ ਜੱਟ ਬੂਟਾਂ ਵਾਲੇ ਭੇਸ ਵਿੱਚ ਉਸਨੇ ਕੋਈ ਵੀ ਸਿੰਘ ਕਰਕੇ ਪਛਾਣ ਨਹੀਂ ਸਕਿਆ।
ਘੋੜੀ ਲੈ ਕੇ ਉਹ ਸੁਨਿਆਰਿਆਂ ਦੇ ਇੱਕ ਬਾਜ਼ਾਰ ਵਿੱਚ ਵੜ ਗਿਆ। ਸੋਨੇ ਦੀਆਂ ਮੋਹਰਾਂ ਨਾਲ ਭਰੀਆਂ ਥੈਲੀਆਂ ਲੈ ਕੇ ਲੋਕ ਇੱਧਰ-ਉੱਧਰ ਜਾ ਰਹੇ ਸਨ। ਇੱਕ ਵਪਾਰੀ ਦੇ ਮੋਢੇ ਪਾਈ ਮੋਹਰਾਂ ਦੀ ਥੈਲੀ ਖੋਹ ਕੇ ਸੁੱਖਾ ਸਿੰਘ ਨੇ ਘੋੜੇ ਦੀ ਪਿੱਠ ਤੇ ਧਰ ਲਈ ਤੇ ਪਲਾਂ ਵਿੱਚ ਹੀ ਅੱਖਾਂ ਤੋਂ ਓਹਲੇ ਹੋ ਗਿਆ। ਜਦ ਨੂੰ ਬਾਜ਼ਾਰ ਵਿੱਚ ਰੌਲਾ ਪਿਆ, ਉਦੋਂ ਨੂੰ ਤਾਂ ਉਹ ਲਾਹੌਰ ਪਾਰ ਕੇ ਜੰਗਲ ਵਿੱਚ ਪ੍ਰਵਾਸ ਕਰ ਗਿਆ ਸੀ। ਉਸਨੇ ਸਿੰਘਾਂ ਤੋਂ ਘੋੜੀ ਦਾ ਮੁੱਲ ਪਵਾਇਆ ਤਾਂ ਸਭ ਨੇ ਲਗਭਗ 300 ਕੀਮਤ ਤੈਅ ਕੀਤੀ। ਉਸਨੇ 300 ਰੁਪਈਆ ਪਿੰਡ ਦੇ ਪੰਚ ਨੂੰ ਭੇਜਿਆ ਤੇ ਨਾਲ ਹੀ ਸੁਨੇਹਾ ਵੀ ਕਿ ਪਿੰਡੋਂ ਕਾਹਲੀ ਨਾਲ ਨਿਕਲਣ ਕਰਕੇ ਹੋਰ ਕੋਈ ਚਾਰਾ ਨਹੀਂ ਸੀ, ਸੋ ਉਸ ਨੂੰ ਘੋੜੀ ਚੋਰੀ ਲਿਜਾਣੀ ਪਈ। ਬਾਕੀ ਬਚਦੀ ਮਾਇਆ ਉਸਨੇ ਖਾਲਸੇ ਦੇ ਲੰਗਰ ਵਿੱਚ ਪਾ ਦਿੱਤੀ। ਇਸੇ ਤਰ੍ਹਾਂ ਜਦ ਵੀ ਖਾਲਸੇ ਨੂੰ ਮਾਇਆ ਦੀ ਕੋਈ ਤੰਗੀ ਆਉਂਦੀ ਤਾਂ ਸੁੱਖਾ ਸਿੰਘ ਇਕੱਲਾ ਹੀ ਚੁੱਪ ਚਪੀਤੇ ਜਿਹੇ ਲਾਹੌਰ ਦਾ ਗੇੜਾ ਮਾਰ ਆਉਂਦਾ। ਕਈ ਵਾਰ ਸਿਪਾਹੀਆਂ ਨਾਲ ਝੜਪਾਂ ਵੀ ਹੋ ਜਾਂਦੀਆਂ, ਫੇਰ ਉਹ ਮੋਹਰਾਂ ਦੇ ਨਾਲ ਘੋੜੇ ਵੀ ਲੈ ਆਉਂਦਾ। ਸ਼ਸਤਰ ਵਿੱਦਿਆ ਵਿੱਚ ਸੁੱਖਾ ਸਿੰਘ ਨੂੰ ਮਹਾਰਤ ਹਾਸਲ ਕਰ ਲਈ ਸੀ। ਬੰਦੂਕ ਚਲਾਉਣ ਵਿੱਚ ਤਾਂ ਉਹ ਉਸਤਾਦ ਹੋ ਗਿਆ ਸੀ। ਤੀਰ ਦਾ ਨਿਸ਼ਾਨਾ ਵੀ ਉਸਦਾ ਅਚੂਕ ਸੀ। ਨੇਜਾ, ਸੇਲਾ, ਬਰਛੀ, ਕਟਾਰ, ਤਲਵਾਰ, ਗੱਲ ਕੀ, ਕੋਈ ਐਸਾ ਸ਼ਸਤਰ ਨਹੀਂ ਸੀ ਜਿਸ ਵਿੱਚ ਉਸ ਨੂੰ ਕੋਈ ਟੱਕਰ ਦੇ ਸਕੇ। ਤੁਰਕਾਂ ਤੇ ਉਹਨਾਂ ਦੇ ਟੁਕੜ ਬੋਚਾਂ ਵਿੱਚ ਸੁੱਖਾ ਸਿੰਘ ਸੂਰਬੀਰਾਂ ਦਾ ਤਾਜ ਦੇ ਨਾਮ ਨਾਲ ਮਸ਼ਹੂਰ ਹੋ ਗਿਆ। ਹਾਰ ਨੇ ਤਾਂ ਕਦੇ ਉਸ ਨੂੰ ਮੂੰਹ ਹੀ ਨਹੀਂ ਦਿਖਾਇਆ ਸੀ, ਜਿੱਤ ਨੇ ਕਦੇ ਉਸ ਨੂੰ ਪਿੱਠ ਨਹੀਂ ਪਵਾਈ ਸੀ। ਖਾਲਸੇ ਦੇ ਸਜੇ ਦੀਵਾਨ ਵਿੱਚ ਸੁੱਖਾ ਸਿੰਘ ਨੂੰ ਆਦਰ ਨਾਲ ਮੂਹਰਲੀ ਕਤਾਰ ਵਿੱਚ ਬਿਠਾਇਆ ਜਾਂਦਾ, ਪਰ ਉਹ ਪੱਖੇ ਦੀ ਸੇਵਾ ਕਰਕੇ ਖੁਸ਼ੀ ਪਾਉਂਦਾ। ਤਿਹਾਏ ਸਿੰਘਾਂ ਲਈ ਪਾਣੀ ਦੀਆਂ ਮਸ਼ਕਾਂ ਭਰ-ਭਰ ਕੇ ਲਿਆਉਂਦਾ। ਸਰਦੀਆਂ ਵਿੱਚ ਜਥਿਆਂ ਲਈ ਲੱਕੜਾਂ ਤੇ ਹੋਰ ਬਾਲਣ ਦੀ ਸੇਵਾ ਕਰਦਾ। ਤੁਰਕਾਂ ਦੇ ਖਜ਼ਾਨੇ ਲੁੱਟ ਕੇ ਖਾਲਸੇ ਦੇ ਲੰਗਰਾਂ ਨੂੰ ਚੁੱਤੇ ਪਹਿਰ ਜਾਰੀ ਰੱਖਦਾ। ਥੱਕੇ ਸਿੰਘਾਂ ਦੇ ਸਰੀਰ ਮੰਡਦਾ, ਪਾਣੀ ਨਾਲ ਪੈਰ ਧਵਾਉਂਦਾ। ਸਿੰਘਾਂ ਦੇ ਦਾਤਣ ਕੁਰਲਾ ਕਰਨ ਵੇਲੇ ਪਾਣੀ ਦਾ ਗੜਵਾ ਫੜ ਕੇ ਕੋਲ ਖਲੋਤਾ ਰਹਿੰਦਾ। ਸਿੰਘਾਂ ਦੇ ਇਸ਼ਨਾਨ ਲਈ ਪਾਣੀ ਦੇ ਡੋਲੂ ਭਰ-ਭਰ ਲਿਆਉਂਦਾ। ਇੱਥੋਂ ਤੱਕ ਕਿ ਬਜ਼ੁਰਗ ਸਿੰਘਾਂ ਦੇ ਕਛਹਿਰੇ ਵੀ ਆਪ ਧੋ ਕੇ ਸੁਕਾਉਂਦਾ। ਸੁੱਖਾ ਸਿੰਘ ਕੀਰਤਨ ਵੀ ਕਮਾਲ ਕਰਦਾ ਸੀ। ਰਬਾਬ ਉੱਤੇ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਸੰਗਤਾਂ ਨੂੰ ਆਸਾ ਕੀ ਵਾਰ ਸਰਵਣ ਕਰਵਾਉਂਦਾ। ਜੰਗੀ ਕਮਰਕੱਸਾ ਸੁੱਖਾ ਸਿੰਘ ਦੇ ਹਰ ਵੇਲੇ ਕੱਸਿਆ ਰਹਿੰਦਾ ਸੀ। ਕਿਸੇ ਵੀ ਮਾਰ ਉੱਤੇ ਜਾਣ ਵਾਲੇ ਸਿੰਘਾਂ ਵਿੱਚ ਉਹ ਸਭ ਤੋਂ ਮੂਹਰੇ ਹੁੰਦਾ। ਜਥੇ ਵਿੱਚ ਸੁੱਖਾ ਸਿੰਘ ਦਾ ਸਤਿਕਾਰ ਬਹੁਤ ਵਧ ਗਿਆ। ਆਪਣੇ ਪੁੱਤਰਾਂ ਪੋਤਰਿਆਂ ਨੂੰ ਮਿਲਣ ਆਏ ਮਾਪੇ ਸੁੱਖਾ ਸਿੰਘ ਨੂੰ ਮਿਲੇ ਬਿਨਾਂ ਘਰ ਨਾ ਪਰਤਦੇ। ਉਸ ਨੂੰ ਘਰ ਚਰਨ ਪਾਉਣ ਲਈ ਸੱਦਾ ਵੀ ਦਿੰਦੇ।
ਸੁੱਖਾ ਸਿੰਘ ਦੇ ਮਾਤਾ ਪਿਤਾ ਵੀ ਕਦੇ-ਕਦੇ ਮਿਲਣ ਆ ਜਾਂਦੇ। ਹਰ ਵਾਰ ਉਹ ਉਸ ਨੂੰ ਸਿੰਘਾਂ ਤੋਂ ਕਹਾਉਂਦੇ ਕਿ ਮੁਕਲਾਵਾ ਵਾਲੀ ਉਡੀਕਦੀ ਐ, ਮੁਕਲਾਵਾ ਲੈ ਆਵੇ। ਪਰ ਸੁੱਖਾ ਸਿੰਘ ਕੋਰੀ ਨਾਂਹ ਕਰ ਦਿੰਦਾ ਤੇ ਉਹਨਾਂ ਨੂੰ ਪਿਛਲਾ ਵਾਕਾ ਚੇਤੇ ਕਰਵਾਉਂਦਾ। ਮਾਪੇ ਆਪਣੇ ਕੀਤੇ ਤੇ ਸ਼ਰਮਸਾਰ ਹੁੰਦੇ। ਜਦੋਂ ਕਈ ਵਾਰ ਮਾਪੇ ਨਿਮੋਝੂਣੇ ਹੋ ਕੇ ਵਾਪਸ ਪਰਤੇ ਤਾਂ ਜਥੇਦਾਰ ਬਾਬਾ ਸ਼ਾਮ ਸਿੰਘ ਨੇ ਸੁੱਖਾ ਸਿੰਘ ਨੂੰ ਬੁਲਾ ਕੇ ਕਿਹਾ, ਦੇਖ ਪੁੱਤਰਾ, ਹੁਣ ਤੂੰ ਬਲੀ ਸੂਰਮਾ ਐਂ, ਕੋਈ ਧੱਕਾ ਨਹੀਂ ਕਰ ਸਕਦਾ ਤੇਰੇ ਨਾਲ। ਪਰ ਹਰ ਵਾਰ ਮਾਪੇ ਖਾਲਸੇ ਦੇ ਦਰਬਾਰੋਂ ਖਾਲੀ ਹੱਥ ਪਰਤਦੇ ਨੇ, ਸਾਥੋਂ ਦੇਖ ਨਹੀਂ ਹੁੰਦਾ। ਜਾ ਮੇਰੇ ਸ਼ੇਰ, ਮੁਕਲਾਵਾ ਲੈ ਕੇ ਵਾਪਸ ਪਰਤ ਆਵੀਂ। ਸਤ ਬਚਨ ਬਾਬਾ ਜੀ, ਕਹਿ ਕੇ ਸੁੱਖਾ ਸਿੰਘ ਮੁਕਲਾਵਾ ਲੈਣ ਚਲਾ ਗਿਆ। ਪਰ ਉਹ ਘਰ ਰਹਿੰਦਾ ਨਹੀਂ ਸੀ। ਕਦੇ ਕਿਤੇ ਹਨੇਰ ਸਵੇਰ ਗੇੜਾ ਮਾਰ ਆਉਂਦਾ ਸੀ। ਬਾਕੀ ਸਾਰਾ ਸਮਾਂ ਜਥੇ ਦੀ ਸੇਵਾ ਵਿੱਚ ਹੀ ਗੁਜ਼ਾਰਦਾ। ਕੁਝ ਸਮਾਂ ਪਾ ਕੇ ਸੁੱਖਾ ਸਿੰਘ ਦੇ ਘਰ ਬੱਚੀ ਨੇ ਜਨਮ ਲਿਆ। ਓਹਨੀਂ ਦਿਨੀਂ ਪਿੰਡਾਂ ਵਿੱਚ ਕੁੜੀਆਂ ਜੰਮਦੀਆਂ ਨੂੰ ਮਾਰ ਦਿੰਦੇ ਸਨ। ਕੁਝ ਇਸੇ ਡਰ ਤੋਂ ਕਿ ਤੁਰਕ ਨਾ ਚੁੱਕ ਕੇ ਲੈ ਜਾਣ ਤੇ ਬਾਕੀ ਇਸ ਕਰਕੇ ਕਿ ਵਿਆਹੁਣੀ ਪਵੇਗੀ, ਖਰਚਾ ਕਰਵਾਊਗੀ। ਹੁਣ ਇਹ ਤਾਂ ਪਰਮਾਤਮਾ ਜਾਣਦਾ ਕਿ ਕਿਵੇਂ ਤੇ ਕੀਹਨੇ, ਪਰ ਸੁੱਖਾ ਸਿੰਘ ਦੀ ਧੀ ਵੀ ਜੰਮਦੀ ਮਰ ਗਈ। ਪਤਾ ਨਹੀਂ ਆਪਣੀ ਮੌਤੇ ਜਾਂ ਕਿਸੇ ਨੇ ਆਪ ਮਾਰ ਦਿੱਤਾ। ਇਹ ਗੱਲ ਪੰਥ ਕੋਲ ਪੁੱਜ ਗਈ ਕਿ ਸੁੱਖਾ ਸਿੰਘ ਦੀ ਧੀ ਨੂੰ ਜੰਮਦੀ ਨੂੰ ਮਾਰ ਦਿੱਤਾ ਗਿਆ। ਸਿੰਘਾਂ ਨੇ ਸੁੱਖਾ ਸਿੰਘ ਤੋਂ ਕੁੜੀ ਮਾਰ ਦਾ ਦੋਸ਼ ਲਾ ਦਿੱਤਾ ਤੇ ਉਸ ਦੇ ਲੰਗਰਾਂ ਵਿੱਚ ਵੜਨ ਤੇ ਪਾਬੰਦੀ ਲਾ ਦਿੱਤੀ। ਉਸ ਦਾ ਭਾਂਡਾ ਖਾਲਸੇ ਪੰਥ ਨੇ ਵੱਖ ਕਰ ਦਿੱਤਾ। ਇਹ ਖਾਲਸੇ ਦੀ ਰੀਤ ਹੈ ਕਿ ਨੜੀ ਮਾਰ ਤੇ ਕੁੜੀ ਮਾਰ ਨਾਲ ਕੋਈ ਮੇਲ ਮਿਲਾਪ ਨਹੀਂ ਰੱਖਣਾ। ਉਹੀ ਸੁੱਖਾ ਸਿੰਘ ਜੋ ਦੀਵਾਨ ਵਿੱਚ ਮੂਹਰਲੀਆਂ ਸਫਾਂ ਵਿੱਚ ਬਹਿੰਦਾ ਸੀ, ਉਸ ਨੂੰ ਦੀਵਾਨ ਵਿੱਚ ਸਭ ਤੋਂ ਪਿੱਛੇ ਦੂਰ ਕਰਕੇ ਬਿਠਾਉਂਦੇ। ਸੁੱਖਾ ਸਿੰਘ ਤੋਂ ਸਾਰੀਆਂ ਸੇਵਾਵਾਂ ਖੋਹ ਲਈਆਂ ਤੇ ਉਹ ਜਥੇ ਵਿੱਚ ਹੁੰਦਾ ਹੋਇਆ ਵੀ ਇਕੱਲਾ ਰਹਿ ਗਿਆ। ਇਹ ਫਿਕਰ ਉਸ ਨੂੰ ਅੰਦਰੋਂ ਅੰਦਰ ਖਾ ਰਿਹਾ ਸੀ। ਕੁੜੀ ਮਾਰ ਦੇ ਦਾਗ ਨੇ ਉਸ ਦਾ ਸੁੱਖ ਚੈਨ ਖੋਹ ਲਿਆ ਸੀ। ਸਾਰਾ ਦਿਨ ਖਿੜਿਆ ਰਹਿਣ ਵਾਲਾ ਚਿਹਰਾ ਮੁਰਝਾ ਗਿਆ ਸੀ। ਸੁੱਖਾ ਸਿੰਘ ਨੇ ਬੋਲਣਾ ਬਿਲਕੁਲ ਬੰਦ ਕਰ ਦਿੱਤਾ ਸੀ। ਉਸ ਨੂੰ ਵਿਸ਼ਵਾਸ ਸੀ ਕਿ ਮਹਾਰਾਜ ਆਪ ਹੀ ਕੋਈ ਬਿੱਧ ਬਣਾਉਣਗੇ ਤੇ ਖਾਲਸਾ ਪੰਥ ਮੁੜ ਉਸ ਉੱਤੇ ਤਰੁੱਠੇਗਾ ਤੇ ਉਸ ਨੂੰ ਗਲ ਨਾਲ ਲਾਏਗਾ। ਤੇ ਅੱਜ ਉਹ ਦਿਨ ਆ ਗਿਆ ਸੀ। ਸੁੱਖਾ ਸਿੰਘ ਨੇ ਗਿਲਜੇ ਦਾ ਸਿਰ ਲਾਹ ਕੇ ਖਾਲਸਾ ਪੰਥ ਦੀ ਰੱਖ ਵਿਖਾਈ ਸੀ ਤੇ ਆਪਣੇ ਲਈ ਪੰਥ ਦਾ ਗਵਾਚਿਆ ਹੋਇਆ ਭਰੋਸਾ ਮੁੜ ਹਾਸਲ ਕਰ ਲਿਆ ਸੀ। ਬਾਬੇ ਦੇ ਇਹਨਾਂ ਬੋਲਾਂ ਨੇ ਹੁਣ ਸਾਡੇ ਚਿਹਰਿਆਂ ਤੇ ਮੁਸਕਰਾਹਟ ਲਿਆਂਦੀ ਸੀ। ਤੇ ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ 17ਵਾਂ ਭਾਗ ਪੜ੍ਹ ਲਿਆ ਹੈ। ਅਗਲੀ ਵਾਰੀ ਆਪਾਂ 18ਵਾਂ ਪੜ੍ਹਾਂਗੇ, ਹੋ ਹੋ ਤਕੜੋ ਅਬ ਖਾਲਸੋ ਆਇਆ।
ਪੜ੍ਹਾਂਗੇ। ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਤੇ ਜਰੂਰ ਸਾਡੀਆਂ ਬਾਕੀਆਂ ਆਡੀਓ ਬੁੱਕਸ ਵੀ ਸੁਣੀ ਜਾਣਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।